ਹਾਂਜੀ, ਆਪਾਂ ਖੜੇ ਆਂਗੇ ਲਖਮੀਰ ਵਾਲਾ ਬੱਸ ਸਟੈਂਡ, ਇਧਰੋਂ ਡੇਲੂਆਣੇ ਵਾਲਾ, ਤੇ ਇਸ ਰੋਡ ਦੇ ਉੱਤੇ ਆਪਾਂ ਖੜੇ ਆਂ ਤੇ ਇਧਰੋਂ ਆਪਾਂ ਲੰਘ ਰਹੇ ਸੀਗੇ ਤੇ ਜਦੋਂ ਮੈਂ ਦੇਖਿਆ ਤੇ ਸਫਾਈ ਹੋ ਰਹੀ ਸੀ ਤੇ ਬਹੁਤ ਸੋਹਣਾ ਲੱਗਿਆ ਤੇ ਵੀਰਾਂ ਨੇ ਜਿਹੜੀ ਸਫਾਈ ਕੀਤੀ ਆ। ਤੇ ਇਸ ਸੜਕ ਦੇ ਉੱਤੇ ਤੁਸੀਂ ਜਿਹੜੇ ਵੀ ਵੀਰ ਲੰਘੇ ਹੋਣਗੇ, ਦੇਖਿਆ ਹੋਊਗਾ ਬਹੁਤ ਜ਼ਿਆਦਾ ਨਰਕ ਸੀਗਾ। ਤੇ ਇਹਨਾਂ ਨੂੰ ਅ, ਬਾਈ ਹੋਰਾਂ ਨੂੰ ਹੋ ਗਏ ਕਾਫੀ ਦਿਨ ਲੱਗਿਆ ਨੂੰ। ਪੁੱਛਦੇ ਹਾਂ ਬਾਕੀ ਆਪਾਂ। ਅ, ਹਾਂ ਤਾਂ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਲੱਗਿਆ ਨੂੰ ਇੱਥੇ ਆ ਸਫਾਈ ਕਰਨ ਤੇ? ਕਿੰਨੇ ਦਿਨ ਹੋ ਗਏ ਲੱਗਿਆ ਨੂੰ? ਚਾਰ ਪੰਜ ਦਿਨ ਹੋ ਗਏ। ਅੱਛਾ, ਹਾਂਜੀ। ਤੇ ਇਹਨਾਂ ਨੂੰ ਚਾਰ ਪੰਜ ਦਿਨ ਹੋ ਗਏ। ਪਹਿਲਾਂ ਇਹ ਨਾਲੀ ਕੱਢੀ ਤੇ ਆ ਦੇਖੋ ਜਿਹੜਾ ਪਾਣੀ ਰੁਕਿਆ ਹੋਇਆ ਹੈਗਾ ਸਾਰਾ ਪ੍ਰੋਪਰ, ਜਿਹੜਾ ਇਹ ਪਹਿਲਾਂ ਸੜਕ ਦੇ ਉੱਪਰ ਜਾ ਰਿਹਾ ਸੀਗਾ। ਉਹ ਤੁਹਾਡੇ ਸਾਹਮਣੇ ਜਿਹੜਾ ਅੱਗੇ ਬੋਰਡ ਦੀਂਦਾ ਹੈਗਾ ਤੇ ਉੱਥੇ ਨਾ ਜਿਹੜਾ ਸੜਕ ਦੇ ਉੱਪਰ ਸੀਗਾ ਪਾਣੀ ਸਾਰਾ, ਲੰਘਣ ਨੂੰ ਥਾਂ ਨਹੀਂ ਸੀਗਾ। ਆਜੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ ਤੇ ਵੀ ਕੀ ਪ੍ਰੋਪਰ ਕੀ ਪ੍ਰੋਸੀਜਨ ਆ, ਵੀ ਕਿਹਨੇ ਇਹ ਕੰਮ ਕਰਵਾਇਆ, ਕਿਹੜੇ ਸੇਵਾਦਾਰ ਨੇ ਜਿਹੜੇ ਇੱਦਾਂ ਦੇ ਸੇਵਾ ਕਰਾ ਰਹੇ ਨੇ, ਇਹ ਕੰਮ ਕਰਵਾ ਰਹੇ ਨੇ। ਤੇ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਸਰਪੰਚ ਮੈਂਬਰ ਜਾਂ ਇੱਥੇ ਵੀਰ ਕੰਮ ਕਰ ਰਹੇ ਨੇ। ਹਾਂਜੀ, ਆਪਾਂ ਕਰਦੇ ਹਾਂ ਗੱਲਬਾਤ ਬਾਈ ਨਾਲ। ਤੇ ਬਾਈ ਹੋਰੀ ਪਹਿਲਾਂ ਟਰੈਕਟਰ ਦੇ ਮਗਰ ਕਰਾਹ ਪਾਉਣ ਵਾਗੇ ਸੀ, ਕਰਾਹ ਪਾ ਕੇ ਲੈ ਕੇ ਆਏ ਨੇ ਤੇ ਵੀਰ ਇਹ ਕੰਮ ਕਰ ਰਹੇ ਸੀ। ਆਪਾਂ ਗੱਲਬਾਤ ਕਰਦੇ ਹਾਂ ਵੀ ਇਹ ਕੌਣ ਕੰਮ ਕਰਾ ਰਿਹਾ। ਤੇ ਇਧਰ ਸਾਡੇ ਮੈਂਬਰ ਜੀ ਗੁਰਦੀਪ ਸਿੰਘ, ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਹਾਂ। ਟਰਾਲੀਆਂ ਹੀ ਬਹੁਤ ਵੱਡੀਆਂ ਵੱਡੀਆਂ ਭਰੀਆਂ। ਉਰੇ ਆਇਓ ਸ਼ਾਮੇ ਜੀ ਮਾੜਾ ਜੀ, ਇੱਥੇ ਫੋਟੋ ਹੀ ਸਾਫ਼ ਆਉਂਦੀ ਹੈ। ਹਾਂਜੀ, ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ। ਇੱਕ ਜਿਹੜਾ ਆਪਣੇ ਹੁਣ ਇਸ ਸੜਕ ਦੇ ਉੱਪਰ ਬਹੁਤ ਜ਼ਿਆਦਾ ਨਰਕ ਸੀਗਾ, ਇਹ ਤੁਸੀਂ ਬਹੁਤ ਵਧੀਆ ਕੀਤਾ ਜਿਹੜਾ ਇਹ ਕੰਮ ਸਫਾਈ ਕਰਵਾ ਦਿੱਤੀ। ਤੇ ਇਹ ਸਫਾਈ ਦੇ ਵਿੱਚ ਕਿਹਦਾ ਕਿਹਦਾ ਯੋਗਦਾਨ ਹੈ ਜੀ, ਕੀ ਗੱਲਬਾਤ ਆ, ਇਹ ਕਿਵੇਂ ਕਰਵਾਇਆ ਹੈਗਾ?
ਸਾਰੇ ਵੀਰਾਂ ਦਾ ਯੋਗਦਾਨ ਹੈ, ਜਿਹੜੇ ਜਿੰਨੇ ਸੜਕ ਤੇ ਘਰ ਲੱਗਦੇ ਆ।
ਹਾਂਜੀ ਹਾਂਜੀ।
ਸਾਰਿਆਂ ਤੋਂ ਪੈਸੇ ਇਕੱਠੇ ਕਰਕੇ ਸਾਰਿਆਂ ਦਾ ਸਹਿਯੋਗ ਦੇਣਾ ਚਾਹੁੰਦੇ ਆ।
ਹਾਂਜੀ। ਠੀਕ ਹੈ ਜੀ। ਤੇ ਆਪਣੇ ਇਹ ਕਿਹੜੇ ਕਿਹੜੇ ਵਾਰਡ ਆ ਗਏ ਜੀ, ਕਿਹੜੇ ਕਿਹੜੇ ਮੈਂਬਰ ਆ ਗਏ ਜੀ ਚ?
ਨੰਬਰ ਵਾਰਡ।
ਅੱਛਾ ਜੀ, ਅੱਠ ਨੰਬਰ ਆਪਾਂ ਹੀ ਆ ਗਏ ਜੀ ਨਾ, ਗੁਰਦੀਪ ਸਿੰਘ ਆਪਣੇ ਮੈਂਬਰ, ਤੇ ਨੌਂ ਨੰਬਰ ਵਾਰਡ ਦੇ ਵਿੱਚ ਆ ਗਏ ਅਮਨਦੀਪ ਮੈਂਬਰ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਰਲ ਮਿਲ ਕੇ ਇਹ ਸੇਵਾ ਕਰ ਰਹੇ ਨੇ। ਤੇ ਦੇਖੋ ਤੁਹਾਡੇ ਸਾਹਮਣੇ ਇਹ ਟਰਾਲੀਆਂ ਕਿੰਨੀਆਂ ਭਰ ਗਈਆਂ, ਟਰਾਲੀਆਂ ਹੀ ਬਹੁਤ ਵੱਡੀਆਂ ਵੱਡੀਆਂ ਭਰੀ ਜਾਂਦੀਆਂ ਨੇ।
ਛੇ ਭਰ ਗਏ ਪਹਿਲਾਂ।
ਇਹ ਤੋਂ ਪਹਿਲਾਂ ਛੇ ਭਰ ਗਈਆਂ ਤੇ ਮੈਨੂੰ ਲੱਗਦਾ ਘੱਟੋ ਘੱਟ ਚਾਰ ਪੰਜ ਹੋਰ ਭਰ ਜਾਣਗੀਆਂ ਆਰਾਮ ਨਾਲ। ਅੱਜ ਤਾਂ ਨਹੀਂ ਕੰਮ ਨਿਬੜਦਾ। ਅੱਛਾ ਜੀ, ਕੰਮ ਕਾਫੀ ਪਿਆ ਨਾ। ਤੇ ਹਾਂਜੀ, ਆਜੋ ਤੁਹਾਨੂੰ ਦਿਖਾਉਣੇ ਆ। ਇੱਕ ਟਰੈਕਟਰ ਦੀ ਪ੍ਰੋਬਲਮ ਆ ਗਈ। ਹਾਂਜੀ, ਇੱਕ ਟਰੈਕਟਰ ਬਾਈ ਕਹਿੰਦੇ ਵੀ ਖਰਾਬ ਹੋ ਗਿਆ ਸੀ ਪਹਿਲਾਂ, ਪ੍ਰੋਬਲਮ ਆ ਗਈ ਸੀ ਕੋਈ ਤਕਨੀਕੀ ਉਹਦੇ ਵਿੱਚ ਤੇ ਉਸ ਕਰਕੇ ਟਾਈਮ ਲੱਗ ਗਿਆ, ਨਹੀਂ ਹੁਣ ਕਾਫੀ ਸਮਾਰ ਦਿੰਦੇ। ਤੇ ਕਿਉਂਕਿ ਚਲੋ ਮਸ਼ੀਨਰੀਆਂ ਨੇ ਚੱਲਦੀਆਂ ਤਾਂ ਪਤਾ ਨਹੀਂ ਕਦੋਂ ਕੋਈ ਪ੍ਰੋਬਲਮ ਆ ਜਾਏ। ਕੋਸ਼ਿਸ਼ ਕਰ ਰਹੇ ਨੇ ਵੀਰ ਵੀ ਅਸੀਂ ਸ਼ਾਮ ਤੱਕ ਕੰਪਲੀਟ ਕਰੀਏ। ਤੇ ਇਹ ਟਰਾਲੀਆਂ ਜਿਹੜੀਆਂ ਛੇ ਭਰ ਚੁੱਕੇ ਨੇ ਤੇ ਤੁਹਾਡੇ ਸਾਹਮਣੇ ਜਿਹੜਾ ਕਿੰਨਾ ਜ਼ਿਆਦਾ ਸਾਈਡਾਂ ਤੋਂ ਅ, ਕਚਰਾ ਕ- ਚੱਕ ਰਹੇ ਨੇਗੇ, ਜਿਹੜੀ ਮਿੱਟੀ ਆ। ਇਸ ਰੋਡ ਦੇ ਉੱਤੇ ਕੀ ਕੰਮ ਸੀਗਾ, ਜਦੋਂ ਪਹਿਲਾਂ ਰੇਗ ਇਹ ਭਰ ਜਾਂਦੀ ਸੀਗੀ ਤੇ ਇਹਨਾਂ ਨੇ, ਤਾਏ ਹੋਰਾਂ ਨੇ ਪਹਿਲਾਂ ਵੀ ਮਤਲਬ ਕਾਫੀ ਵਾਰ ਕੱਢਿਆ। ਤੇ ਹਾਂਜੀ, ਤੁਸੀਂ ਅ, ਤਾਏ ਜੀ ਪਹਿਲਾਂ ਹੀ ਮਤਲਬ ਨਾਲਾ ਬਹੁਤ ਵਾਰੀ ਕੱਢਿਆ ਹਨਾ?
ਤੇ ਇਹਨਾਂ ਨੇ ਪਹਿਲਾਂ ਵੀ ਕਾਫੀ ਵਾਰ ਇਹ ਨਾਲਾ ਕੱਢ ਚੁੱਕੇ ਨੇ, ਤੇ ਜਦੋਂ ਇਹਨਾਂ ਨੇ ਨਾਲਾ ਕੱਢਦੇ ਸੀਗੇ ਪਰ ਮਿੱਟੀ ਪ੍ਰੋਪਰ ਇੱਥੇ ਹੀ ਪਈ ਰਹਿੰਦੀ ਸੀ, ਤੇ ਮਿੱਟੀ ਉਹ ਨਾ ਚੱਕਣ ਦੇ ਬਾਵਜੂਦ ਮਿੱਟੀ ਇਸ ਰੋਡ ਦੇ ਉੱਤੇ ਇੰਨੀ ਇਕੱਠੀ ਹੋ ਗਈ ਤੇ ਪੰਜ ਛੇ ਟਰਾਲੀਆਂ ਭਰ ਚੁੱਕੇ ਨੇ ਤੇ ਬਾਕੀ ਹੁਣ ਕੁਝ ਹੋਰ ਭਰ ਰਹੇ ਨੇ। ਇਧਰੋਂ ਦੇਖੋ, ਇਹਦੇ ਨਾਲ ਰੂਟਰ ਜੇ ਨਾਲ ਚੱਕ ਕੇ ਜਿਹੜਾ ਟਰਾਲੀ ਦੇ ਵਿੱਚ ਪਾ ਰਹੇ ਨੇ ਤੇ ਟਰਾਲੀਆਂ ਭਰ ਰਹੇ ਨੇ। ਤੇ ਇਹਨਾਂ ਦਾ ਸ਼ਾਬਾਸ਼ ਏ, ਬਹੁਤ ਵਧੀਆ, ਧੰਨਵਾਦ ਜਿਹੜਾ ਇਹਨਾਂ ਨੇ ਇੱਥੋਂ ਲਾਂਘਾ ਵੀ ਕਰਤਾ ਤੇ ਜਿਹੜਾ ਇਸ ਰਾਹ ਦੀ ਸਫਾਈ ਵੀ ਹੋ ਜੂ। ਜਿਹੜੇ ਸੜਕ ਦੇ ਉੱਪਰ ਘਰ ਲੱਗਦੇ ਨੇ, ਇਹਨਾਂ ਨੇ ਘਰ ਵਾਲਿਆਂ ਨੇ ਰਲ ਮਿਲ ਕੇ ਤੇ ਜਿਹੜੇ ਦੋ ਵਾਰਡ ਦੇ ਨੰਬਰ, ਦੋ ਵਾਰਡ ਲੱਗਦੇ ਨੇ ਇਸ ਗਲੀ ਦੇ ਉੱਪਰ, ਅੱਠ ਨੰਬਰ ਤੇ ਨੌਂ ਨੰਬਰ, ਤੇ ਇਹਨਾਂ ਨੇ ਰਲ ਮਿਲ ਕੇ ਜਿਹੜਾ ਦੋਨੇ ਵਾਰਡ ਦੇ ਮੈਂਬਰਾਂ ਨੇ ਇਹ ਕੰਮ ਕਰਵਾਇਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਤੇ ਇਸ ਬਾਰੇ ਕੀ ਕਹਿੰਦੇ ਹੋ ਜਿਹੜੀ ਸਫਾਈ ਕੀਤੀ ਆ ਸਾਰਿਆਂ ਨੇ, ਤੇ ਇਹਨਾਂ ਦੇ ਲਈ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਬਾਈਆਂ ਬਾਰੇ ਦੱਸਿਓ ਵੀ ਕਿਵੇਂ ਕੰਮ ਕੀਤਾ ਹੈਗਾ ਤੇ ਵਧੀਆ ਕੀਤਾ, ਤੁਹਾਨੂੰ ਵਧੀਆ ਲੱਗਿਆ ਜਾਂ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਆ ਵਧੀਆ ਹੈਗਾ। ਤੇ ਕਿਉਂਕਿ ਜਿਹੜਾ ਵਧੀਆ ਕੰਮ ਕਰਦਾ ਹੈਗਾ ਕੋਈ ਵੀ ਆ, ਕਿਸੇ ਵੀ ਤਰ੍ਹਾਂ ਦਾ ਹੈਗਾ, ਜਦੋਂ ਸੋਹਣਾ ਕੋਈ ਕੰਮ ਕਰਦਾ ਹੋਵੇ, ਮੇਰਾ ਫਰਜ਼ ਹੁੰਦਾ ਵੀ ਮੈਂ ਕੋਸ਼ਿਸ਼ ਕਰਾਂ ਵੀ ਉਹਨਾਂ ਨੂੰ ਆਪਾਂ ਉਹਨਾਂ ਦੀ ਵੀਡੀਓ ਬਣਾ ਕੇ ਹਰ ਤੱਕ ਆਪਾਂ ਪਹੁੰਚਾਈਏ ਵੀ ਹਾਂ ਉਧਰ ਕੰਮ ਹੋ ਰਿਹਾ, ਸਫਾਈ ਹੋ ਰਹੀ ਹੈ। ਨਾਲੇ ਤਾਂ ਹੁਣ ਇਸ ਵੀਡੀਓ ਦੇ ਨਾਲ ਇਹ ਪਤਾ ਲੱਗ ਜਾਣਾ ਵੀ ਇਸ ਰਸਤੇ ਦੇ ਉੱਪਰ ਜਿਹੜਾ ਬਹੁਤ ਕਚਰਾ ਸੀ, ਗੰਦ ਸੀਗਾ, ਤੇ ਉਹ ਸਫਾਈ ਹੋ ਚੁੱਕੀ ਆ, ਕਿਉਂਕਿ ਸਾਧਨ ਲੰਘਾਉਣ ਦੇ ਵਿੱਚ ਵੀ ਬੜੀ ਪ੍ਰੋਬਲਮ ਸੀ। ਆਹ ਦੇਖੋ ਤੁਹਾਡੇ ਸਾਹਮਣੇ ਆ ਜਿਹੜੇ ਇੱਧਰ ਸੇਵਾਦਾਰ ਲੱਗੇ ਹੋਏ ਨੇ ਨਾਲ, ਸਵੇਰ ਦੇ ਲੱਗੇ ਹੋਏ ਆ ਕੰਮ ਕਰਨ। ਅਸਲ ਇਹਨਾਂ ਨੂੰ ਪੰਜ ਦਿਨ ਹੋ ਗਏ। ਤੇ ਪਹਿਲਾਂ ਤਾਂ ਇਹਨਾਂ ਨੇ ਇਹਦੇ ਵਿੱਚੋਂ ਮਿੱਟੀ ਕੱਢੀ, ਨਾਲਾ ਦੇਖੋ ਕਿੰਨਾ ਊਣਾ ਹੋ ਗਿਆ, ਹਜੇ ਵੀ ਇਹਦੇ ਵਿੱਚ ਗਾਰਾ ਪਿਆ ਗਾ ਤੇ ਜਿੰਨਾ ਮੋਟਾ ਮੋਟਾ ਇਹਨਾਂ ਨੇ ਕੱਢਣ ਦੀ ਕੋਸ਼ਿਸ਼ ਕੀਤੀ ਆ ਤੇ ਵੀ ਪਾਣੀ ਚੱਲ ਜੇ। ਆਹ ਦੇਖੋ ਤੁਹਾਡੇ ਸਾਹਮਣੇ ਆ ਜਿਹੜਾ ਕਿੰਨਾ ਮਿੱਟ ਲੱਗ ਰਿਹਾ, ਮੈਨੂੰ ਲੱਗਦਾ ਇਹਦੇ ਵਿੱਚੋਂ ਘੱਟੋ ਘੱਟ ਅੱਧੀ ਟਰਾਲੀ ਤਾਂ ਇੱਥੋਂ ਹੋਰ ਚੱਕੀ ਜਾਣੀ ਆ, ਤੇ ਇਸ ਦੇ ਵਿੱਚ ਘੱਟੋ ਘੱਟ ਹਜੇ ਪੰਜ ਸੱਤ ਟਰਾਲੀਆਂ ਹੋਰ ਭਰ ਜਾਣਗੀਆਂ, ਇੰਨਾ ਜਿਹੜਾ ਕਚਰਾ ਸੀਗਾ ਇੱਥੇ ਪਹਿਲਾਂ ਦਾ ਜਿਹੜਾ ਜਮ੍ਹਾਂ ਹੋ ਰਿਹਾ ਸੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। ਉਹ ਦੇਖੋ ਤੁਹਾਡੇ ਸਾਹਮਣੇ ਆ ਜਿਹੜਾ ਮਿੱਟੀ ਦਾ ਇੱਕ ਪਾਸੇ ਢੇਰ ਲਾ ਰਹੇ ਨੇ, ਫਿਰ ਉਹਨੂੰ ਚੱਕ ਚੱਕ ਕੇ ਟਰਾਲੀ ਦੇ ਵਿੱਚ ਸਿੱਟਣਗੇ ਤੇ ਇੱਕ ਟਰਾਲੀ ਤਾਂ ਉੱਥੇ ਹੀ ਜਮ੍ਹਾਂ ਹੋ ਜਾਣੀ ਆ। ਤੇ ਇਹਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕਮੈਂਟਾਂ ਦੇ ਵਿੱਚ ਇਹਨਾਂ ਨੂੰ ਜ਼ਰੂਰ ਇਹਨਾਂ ਦਾ ਧੰਨਵਾਦ ਕਰਨ ਦਾ ਫਰਜ਼ ਬਣਦਾ ਸਾਰਿਆਂ ਦਾ, ਤੇ ਸਾਰਿਆਂ ਦਾ ਬਾਈ thank you. ਤੇ ਜਿਹੜੇ ਵੀਰ ਆਪਣੇ ਜਿੰਨੇ ਵੀਡੀਓ ਦੇਖਣਗੇ ਸਾਰੇ ਜਾਣੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਤੇ ਜਿਹਨੇ ਆਪਾਂ ਨੂੰ ਫੇਸਬੁੱਕ ਤੇ ਨਹੀਂ ਫੋਲੋ ਕਰਿਆ ਫੋਲੋ ਕਰ ਲਿਓ। ਤੇ ਬਾਕੀ ਹਰ ਇੱਕ ਵੀਡੀਓ ਦੇਖਣ ਦੇ ਲਈ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ ਵੀ ਤੁਹਾਡੇ ਤੱਕ ਵੀਡੀਓ ਪਹੁੰਚਦੀ ਰਹੇ। ਤੇ ਬਾਕੀ ਆਉਣ ਵਾਲੀਆਂ ਜਿਹੜੀਆਂ ਅਪਡੇਟਾਂ ਨੇ ਸਾਰੀਆਂ ਪਿੰਡ ਦੀਆਂ, ਕੋਈ ਵੀ ਕਿਸੇ ਤਰ੍ਹਾਂ ਦੀ ਹੈਗੀ ਹੈ ਤੁਹਾਡੇ ਤੱਕ ਪਹੁੰਚਦੀ ਰਹੂਗੀ, ਕਿੱਥੇ ਕੰਮ ਹੋ ਰਿਹਾ, ਕਿੱਥੇ ਨਹੀਂ ਹੋ ਰਿਹਾ, ਤੇ ਆਪਾਂ ਹਰ ਤਰ੍ਹਾਂ ਦੀ ਤੁਹਾਡੇ ਤੱਕ ਆਪਾਂ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਕੋਈ ਪ੍ਰੋਬਲਮ ਹੈਗੀ ਆ, ਜਿੱਥੇ ਨਹੀਂ ਕੰਮ ਹੋ ਰਿਹਾ, ਜਿੱਥੇ ਗਲਤ ਹੋ ਰਿਹਾ, ਆਪਾਂ ਇਹ ਨਹੀਂ ਕਹਿੰਦੇ ਵੀ ਜਿਹੜੇ ਸਹੀ ਸਹੀ ਚੀਜ਼ਾਂ ਨੇ ਉਹੀ ਦਿਖਾਵਾਂਗੇ, ਜਿੱਥੇ ਗਲਤ ਹੋ ਰਿਹਾ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਵੀ ਤੁਹਾਡੇ ਤੱਕ ਪਹੁੰਚਾਉਣ ਦੀ, ਤੇ ਵੀ ਤੁਸੀਂ ਸਾਥ ਦੇਣਾਗਾ। ਸਾਥ ਦਿਓਗੇ, ਤੁਹਾਡੀਆਂ ਨਜ਼ਰਾਂ ਦੇ ਵਿੱਚ ਆਉਣਗੇ ਕੰਮ, ਤਾਂ ਕੰਮ ਹੋਊਗਾ, ਸੋਹਣਾ ਹੋਊਗਾ ਤੇ ਪਿੰਡ ਫੇਰ ਹੀ ਤਰੱਕੀ ਕਰੂਗਾ। ਤੇ ਤੁਸੀਂ ਸਾਰਿਆਂ ਨੇ ਸਾਥ ਦੇਣਾ ਬਾਈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.